ਮਹਾਰਾਜ ਤੀਸਰੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦੀ ਹੈ। ਗੁਰੂ ਸਾਹਿਬ ਜੀ ਸੁੱਖ ਦੇ ਬਾਰੇ ਸਾਨੂੰ ਦੱਸ ਰਹੇ ਹੈ। ਅਸੀਂ ਸੁੱਖ ਵਾਸਤੇ ਦੁਨੀਆ ਦੇ ਅਨੇਕਾਂ ਕਰਮ ਕਰਦੇ ਹਾਂ, ਲੇਕਿਨ ਸੁੱਖ ਸਾਨੂੰ ਮਿਲਦਾ ਨਹੀਂ। ਕੋਈ ਵੀ ਤੁਸੀਂ ਕੰਮ ਕਰ ਲਓ, ਉਹਦੇ ਵਿੱਚੋਂ ਸਾਨੂੰ ਦੁੱਖ ਮਿਲੇਗਾ, ਸੁੱਖ ਨਹੀਂ ਮਿਲੇਗਾ। ਗੁਰੂ ਸਾਹਿਬ ਜੀ ਸੁੱਖ ਕਿੱਥੇ ਦੱਸ ਰਹੇ ਹੈ? ਸੁਖ ਸਾਗਰ ਹਰ ਨਾਮ ਹੈ। ਈਸ਼ਵਰ ਦੀ ਭਗਤੀ, ਈਸ਼ਵਰ ਦਾ ਨਾਮ ਜਿਹੜਾ ਹੈ, ਇਹ ਸੁੱਖਾਂ ਦਾ ਸਾਗਰ ਹੈ। ਇਹਦੇ ਵਿੱਚ ਹੀ ਸਾਨੂੰ ਸੁੱਖ ਮਿਲ ਸਕਦਾ ਹੈ। ਜਿਸ ਨੇ ਪਾਇਆ, ਇਹਦੇ ਵਿੱਚੋਂ ਪਾਇਆ। ਜੇ ਕੋਈ ਅੱਗੇ ਵੀ ਪਾਏਗਾ ਤੇ ਇਸੇ ਵਿੱਚੋਂ ਸੁੱਖ ਮਿਲੇਗਾ, ਔਰ ਕਿਤੋਂ ਸੁੱਖ ਨਹੀਂ ਮਿਲ ਸਕਦਾ। ਅਸੀਂ ਹਰ ਬੰਦਾ ਆਪਣਾ ਆਪਣਾ ਤਜਰਬਾ ਕਰੀਏ, ਜਰਾ ਅੰਦਰ ਧਿਆਨ ਦਈਏ, ਕਿਆ ਅਸੀਂ ਸੁਖੀ ਹਾਂ? ਕੋਈ ਨਾ ਕੋਈ, ਕੋਈ ਨਾ ਕੋਈ ਦੁੱਖ ਸਾਨੂੰ ਲੱਗਾ ਹੈ। ਇਸੇ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਬਾਣੀ 'ਚ ਫਰਮਾਇਆ ਹੈ, ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜੋ ਨਾਮ ਉਧਾਰ। ਉਹਨਾਂ ਵੀ ਨਾਮ ਨੂੰ ਹੀ ਦੱਸਿਆ ਹੈ ਕਿ ਜਿਸ ਜੀਵ ਨੇ ਨਾਮ ਜਪ ਲਿਆ, ਚਾਹੇ ਇਸਤਰੀ ਹੈ, ਚਾਹੇ ਪੁਰਸ਼ ਹੈ, ਚਾਹੇ ਹਿੰਦੂ ਜਾਂ ਮੁਸਲਮਾਨ ਹੈ, ਉਹ ਸੁੱਖ ਲੈ ਗਿਆ, ਬਾਕੀ ਸੁੱਖ ਨਹੀਂ। ਕੋਈ ਕੰਮ ਕਰ ਲਓ, ਹਰ ਕੰਮ ਵਾਲੇ ਸਾਡੇ ਕੋਲ ਕਈ ਰਿਪੋਰਟਾਂ ਆਉਂਦੀਆਂ ਨੇ। ਇੱਕ ਦਿਨ ਇੱਕ ਬੰਦਾ ਆਇਆ, ਜੀ ਮੈਂ ਬੜਾ ਦੁਖੀ ਹਾਂ। ਮੈਂ ਕੀ ਗੱਲ? ਮੈਂ ਕੀ ਕੰਮ ਹੈ ਤੇਰਾ? ਮੇਰਾ ਕੰਮ ਨਹੀਂ ਚੱਲਦਾ। ਮੈਂ ਕੀ ਕੰਮ ਹੈ ਤੇਰਾ? ਐ ਮੈਂ ਪੈਂਚਰ ਲਾਉਣਾ ਸਾਈਕਲਾਂ ਨੂੰ ਤੇ ਕੋਈ ਆਉਂਦਾ ਨਹੀਂ ਹੈ। ਮੈਂ ਦੇਖੋ, ਇਹ ਵੀ ਦੁਖੀ ਹੈਗਾ। ਹੁਣ ਪੈਂਚਰ ਕਿਸੇ ਦਾ ਹੋਵੇ ਤੇ ਤੇਰੇ ਕੋਲ ਆਵੇ। ਮੈਂ ਕਿਹਾ ਤੂੰ ਇੱਦਾਂ ਕਰਿਆ ਕਰ, ਰਾਤ ਵੇਲੇ ਮੈਂ ਜਿੱਥੇ ਸਾਈਕਲ ਲੋਕਾਂ ਖੜ੍ਹੇ ਕੀਤੇ ਹੁੰਦੇ ਨਾ, ਉੱਥੇ ਮੈਂ ਸੂਏ ਮਾਰੀ ਜਾਵਾ ਕਰ ਟਾਇਰਾਂ ਦੇ ਵਿੱਚ, ਆਪੇ ਤੇਰਾ ਕੰਮ ਚੱਲ ਪਊਗਾ। ਉਹ ਦੁਖੀ ਆ। ਇੱਕ ਆਇਆ, ਜੀ ਮੇਰਾ ਕੰਮ ਨਹੀਂ ਚੱਲਦਾ। ਮੈਂ ਕੀ ਗੱਲ? ਇਹ ਮੈਂ ਸਬਜ਼ੀ ਵੇਚਦਾ ਤਾਂ ਕੋਈ ਲੈਂਦਾ ਨਹੀਂ। ਮੈਂ ਇਹ ਵੀ ਮਾੜੀ ਗੱਲ ਹੈਗੀ ਹੈ। ਇੱਕ ਕਰਿਆਨੇ ਦੀ ਦੁਕਾਨ ਵਾਲਾ ਆਇਆ, ਇਹ ਜੀ ਮੇਰੀ ਦੁਕਾਨ ਨਹੀਂ ਚੱਲਦੀ। ਮੈਂ ਕਿਹਾ ਤੂੰ ਟਾਇਰ ਟੂਰ ਨਹੀਂ ਲਾਏ ਹੈਗੇ? ਇਹ ਚੱਲਦੀ ਨਹੀਂ ਹੈਗੀ। ਮੈਂ ਤੂੰ ਸਸਤਾ ਵੇਚ ਦਿਆ ਕਰ ਸਮਾਨ, ਆਪੇ ਚੱਲ ਜਾਊ।
ਹਰ ਬੰਦਾ, ਜੇ ਕੋਈ ਪਰਿਵਾਰ ਵਾਲਾ ਆਉਂਦਾ ਤਾਂ ਉਹ ਵੀ ਦੁਖੀਆ, ਬਿਜ਼ਨਸ ਵਾਲਾ ਆਉਂਦਾ ਤਾਂ ਉਹ ਵੀ ਦੁਖੀਆ। ਕੋਈ ਵੀ ਬੰਦਾ ਜਿਹੜਾ ਹੈ, ਉਹ ਕਦੀ ਸੁੱਖ ਨਹੀਂ ਦੱਸਦਾ। ਔਰ ਸੰਤ ਕਹਿੰਦੇ ਆ ਕਿ ਸੁੱਖ ਮਿਲਣਾ ਵੀ ਨਹੀਂ। ਸੁੱਖ ਕਾਹਦੇ ਵਿੱਚ ਹੈ? ਨਾਮ ਵਿੱਚ। ਜਦੋਂ ਇਹ ਨਾਮ ਜਪੇਗਾ, ਇਹਨੂੰ ਸਾਰੇ ਸੁੱਖ ਮਿਲ ਜਾਣਗੇ। ਜੇ ਨਾਮ ਨਹੀਂ ਜਪੇਗਾ, ਕੋਈ ਵੀ ਸੁੱਖ ਨਹੀਂ ਇਹਨੂੰ ਮਿਲ ਸਕਦਾ। ਜਿਨ੍ਹਾਂ ਜਿਨ੍ਹਾਂ ਨੇ ਸੁੱਖ ਲਿਆ ਹੈ, ਉਹਨਾਂ ਨਾਮ ਜਪਿਆ, ਮਿਹਨਤ ਕੀਤੀ ਹੈ, ਦੱਸਿਆ ਵੀ ਹੈ ਕਿ ਗੁਰਮੁਖ ਪਾਇਆ ਜਾਏ। ਜਿਸ ਨੇ ਨਾਮ ਜਪਿਆ ਗੁਰਮੁਖ ਨੇ, ਉਸ ਨੇ ਸੁੱਖ ਲੈ ਲਿਆ। ਗੁਰਮੁਖ ਵੀ ਜਦੋਂ ਟਰਾਈ ਕੀਤੀ ਜਾਵੇ ਤੇ ਬਹੁਤ ਸਾਰੇ ਨਹੀਂ ਬਣਦੇ, ਚੰਦ ਬੰਦੇ ਬਣਦੇ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਜੰਗਲ ਵਿੱਚ ਕਿਹਾ ਹੈ ਕਿ ਇਹ ਮੁਰਦਾ ਖਾਓ, ਹਜ਼ਾਰਾਂ ਦੀ ਤਦਾਦ ਸੰਗਤ ਸੀ, ਕੋਈ ਵੀ ਅੱਗੇ ਨਹੀਂ ਵਧਿਆ। ਉਹਨਾਂ ਫੇਰ ਕਿਹਾ, ਇਹ ਮੁਰਦਾ ਖਾਓ, ਕੋਈ ਨਾ ਉੱਠਿਆ। ਤੀਸਰੀ ਵਾਰ ਕਿਹਾ ਤੇ ਭਾਈ ਲਹਿਣਾ ਉੱਠਿਆ। ਜਾ ਕੇ ਜਦੋਂ ਪਰਦਾ ਚੱਕਿਆ, 36 ਪਦਾਰਥ ਅੰਦਰੋਂ ਨਿਕਲੇ। ਇੱਕ ਗੁਰਮੁਖ ਬਣਿਆ, ਉਸਨੇ ਸੁੱਖ ਲਿਆ, ਮੁਰਸ਼ਿਦ ਦਾ ਹੁਕਮ ਮੰਨਿਆ। ਸੁੱਖ ਮੁਰਸ਼ਿਦ ਦੇ ਹੁਕਮ ਦੇ ਵਿੱਚ ਹੈ। ਸੁਖ ਸਤਿਗੁਰ ਕੀ ਸ਼ਰਨੀ ਪਾਪੀ ਜੀਵੜਿਆ। ਤੈਨੂੰ ਹੋਰ ਕਿਤੇ ਸੁੱਖ ਨਹੀਂ ਮਿਲੇਗਾ, ਨਾ ਤੈਨੂੰ ਸੁੱਖ ਦਾ ਰਾਹ ਮਿਲੇਗਾ, ਨਾ ਤੈਨੂੰ ਸੁੱਖ ਦਾ ਕੋਈ ਤਰੀਕਾ ਦੱਸੇਗਾ। ਜੋ ਕੋਈ ਹੈ ਉਹ ਆਪਣੇ ਦੁੱਖ ਹੀ ਫੋਲੇਗਾ। ਕਬੀਰ ਸਾਹਿਬ ਜੀ ਮਹਾਰਾਜ ਫਰਮਾਉਂਦੇ ਹੈ, ਜਦ ਕੋਈ ਬੰਦਾ ਆਉਂਦਾ ਹੈ, ਉਹਨੂੰ ਪੁੱਛੀਏ, "ਕਿਆ ਤੂੰ ਠੀਕ ਠਾਕ ਹੈ?" "ਹਾਂ ਜੀ, ਬਿਲਕੁਲ ਠੀਕ ਠਾਕ ਹਾਂ।" 10 ਮਿੰਟ ਦੇ ਬਾਅਦ ਫਿਰ ਉਹ ਦੁੱਖਾਂ ਦੀਆਂ ਪੰਡਾਂ ਖੋਲ੍ਹ ਖੋਲ੍ਹ ਕੇ ਰੱਖਣਾ ਸ਼ੁਰੂ ਕਰ ਦਿੰਦਾ। ਇੱਕ ਵਾਰੀ ਕਹਿੰਦਾ ਠੀਕ ਠਾਕ ਹਾਂ, ਦੂਜੀ ਵਾਰੀ ਨਹੀਂ ਕਹਿੰਦਾ। ਹੁਣ ਜਦ ਤੱਕ ਅਸੀਂ ਸੰਤਾਂ ਮਹਾਂਪੁਰਖਾਂ ਦੇ ਕਹਿਣੇ ਤੇ ਚੱਲਦੇ ਨਹੀਂ, ਉਹ ਕੰਮ ਨਹੀਂ ਕਰਦੇ, ਤੇ ਸਾਨੂੰ ਸੁੱਖ ਮਿਲਦਾ ਨਹੀਂ। ਸਹਿਜੋ ਬਾਈ, ਕੱਲ੍ਹ ਵੀ ਕਿਹਾ ਸੀ, ਸਹਿਜੋ ਬਾਈ ਇੱਕ ਇਸਤਰੀ ਹੋਈ ਹੈ ਜਿਸ ਨੇ ਬਹੁਤ ਤਪੱਸਿਆ ਕੀਤੀ ਔਰ ਤਪੱਸਿਆ ਦੇ ਬਲ ਨਾਲ ਉਸ ਨੂੰ ਪੂਰੀ ਸੋਝੀ ਹੋ ਗਈ। ਦੁਨੀਆ ਵੱਲ ਦੇਖਿਆ ਕਿ ਕੌਣ ਸੁਖੀਆ ਤੇ ਕੌਣ ਦੁਖੀਆ ਹੈ। ਜਿਨ੍ਹਾਂ ਨੂੰ ਅਸੀਂ ਬੜੇ ਸੁਖੀਏ ਸਮਝਦੇ ਹਾਂ, ਬਹੁਤ ਅਰਬਾਂਪਤੀ ਲੋਕ ਜਿਹੜੇ ਹੈ, ਉਹ ਵੀ ਦੱਸਿਆ ਕਿ ਦੁਖੀ ਨੇ। ਧਨਵੰਤੇ ਅਤੀ ਦੁਖੀ ਨਿਰਧਨ ਦੁੱਖ ਕਾ ਰੂਪ, ਸਾਧ ਸੁਖੀ ਸਹਿਜੋ ਕੇ ਪਾਇਆ ਭੇਤ ਅਨੂਪ। ਸਹਿਜੋ ਬਾਈ ਨੇ ਫਰਮਾਇਆ ਹੈ ਕਿ ਧਨਵੰਤੇ ਅਤੀ ਦੁਖੀ ਨੇ ਔਰ ਜੋ ਉਸ ਚੀਜ਼ ਨੂੰ ਮੰਗਦੇ ਹੈ, ਉਹਨਾਂ ਨੂੰ ਮਿਲਦੀ ਨਹੀਂ, ਉਹ ਵੀ ਦੁਖੀ ਨੇ। ਤੇ ਕੌਣ ਸੁਖੀਆ ਹੋਇਆ? ਕੋਈ ਸਾਧੂ ਜਿਸ ਨੇ ਨਾਮ ਜਪਿਆ, ਈਸ਼ਵਰ ਦੀ ਭਗਤੀ ਕੀਤੀ ਹੈ, ਉਹਦਾ ਵਿਸ਼ਵਾਸ ਜਿਹੜਾ ਹੈ, ਭਗਤੀ ਦੇ ਨਾਲ ਸਾਨੂੰ ਸੁੱਖ ਮਿਲਦਾ ਕਿਸ ਤਰ੍ਹਾਂ ਹੈ, ਅਸੀਂ ਇਹ ਸੋਚਣਾ ਹੈ। ਜਿਹੜਾ ਭਗਤੀ ਕਰਦਾ, ਈਸ਼ਵਰ ਦਾ ਨਾਮ ਜਪਦਾ ਹੈ, ਉਹ ਆਪਣੇ ਪਰਮਾਤਮਾ ਤੇ ਵਿਸ਼ਵਾਸ ਕਰ ਲੈਂਦਾ, ਈਸ਼ਵਰ ਤੇ ਵਿਸ਼ਵਾਸ ਕਰਦਾ ਹੈ। ਉਹਨੂੰ ਘਾਟੇ ਤੇ ਵਾਧੇ ਦਾ ਕੋਈ ਪਤਾ ਨਹੀਂ ਤੇ ਨਾ ਘਾਟੇ ਵਾਧੇ ਚ ਆਉਂਦਾ ਹੈ। ਹਜ਼ੂਰ ਕਈ ਵਾਰ ਨੌਕਰ ਦੀ ਮਿਸਾਲ ਦਿੰਦੇ ਹੁੰਦੇ, ਜਿਹੜਾ ਕਿਸੇ ਸ਼ਾਹੂਕਾਰ ਦਾ ਨੌਕਰ ਹੈ, ਉਹਨੇ ਤੇ ਆਪਣੀ ਤਨਖਾਹ ਦੇ ਨਾਲ ਹੀ ਹੈ ਨਾ। ਸ਼ਾਹੂਕਾਰ ਨੂੰ ਲੱਖਾਂ ਵੱਧ ਜਾਣ, ਉਹਨੂੰ ਖੁਸ਼ੀ ਨਹੀਂ, ਘਟ ਜਾਣਗੇ ਗਮੀ ਨਹੀਂ। ਅਸੀਂ ਵੀ ਉਸ ਪਰਮਾਤਮਾ ਦੇ ਨੌਕਰ ਬਣ ਜਾਈਏ ਤੇ ਸਾਨੂੰ ਘਾਟੇ ਵਾਧੇ ਦੇ ਜਿਹੜੇ ਵਿਚਾਰ ਆਉਂਦੇ ਹੈ, ਇਹਨਾਂ ਵਿਚਾਰਾਂ ਚੋਂ ਨਿਕਲ ਜਾਈਏ। ਜੋ ਵਕਤ ਆਇਆ, ਜੋ ਪਰਮਾਤਮਾ ਨੇ ਦਿੱਤਾ ਹੈ, ਬਸ ਠੀਕ ਹੈ, ਉਹ ਸੁੱਖ ਲੈ ਜਾਂਦੇ। ਮਹਾਰਾਜ ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਤੱਤਿਆਂ ਤਵਿਆਂ ਤੇ ਬੈਠੇ ਹੋਏ ਵੀ ਉਹਨਾਂ ਨੇ ਇਹੀ ਕਿਹਾ ਸੀ, ਤੇਰਾ ਭਾਣਾ ਮਿੱਠਾ ਲਾਗੇ। ਹੈ ਪ੍ਰਭੂ, ਜੋ ਤੇਰੀ ਮੌਜ ਹੈ, ਜੇ ਤੂੰ ਸਾਡੇ ਦੁੱਖ ਵਿੱਚ ਹੀ ਖੁਸ਼ ਹੈ ਤੇ ਅਸੀਂ ਖੁਸ਼ ਹੈਗੇ ਹਾਂ। ਜਿਹੜੇ ਗੁਰਮੁਖ ਨਾਮ ਜਪਦੇ ਹੈ, ਉਹ ਸੁੱਖ ਲੈ ਗਏ। ਅਸੀਂ ਘਾਟੇ ਵਾਧੇ 'ਚ ਫਸੇ ਹਾਂ, ਅਸੀਂ ਸੁੱਖ ਨਹੀਂ ਲੈ ਸਕਦੇ। ਜੇ ਦੁਨੀਆ 'ਚ ਤੁਸੀਂ ਕਹੋ ਕਿ ਸੁੱਖ ਲੈਵਾਂਗੇ, ਸੁੱਖ ਲਓਗੇ ਕਿੱਥੋਂ? ਸੁੱਖ ਹੈ ਹੀ ਨਹੀਂ। ਜਦੋਂ ਕਬੀਰ ਸਾਹਿਬ ਜੀ ਮਹਾਰਾਜ ਸਤਯੁਗ ਦੇ ਵਿੱਚ ਪ੍ਰਗਟ ਹੋਏ, ਸਤਪੁਰਸ਼ ਦਾ ਹੁਕਮ ਲੈ ਕੇ, ਤੇ ਉਸ ਵਕਤ ਇਸ ਕਾਲ ਨਿਰੰਜਨ ਨੇ ਕਿਹਾ ਕਿ ਕੀ ਲੈਣ ਜਾਣਾ ਤੂੰ, ਕੀ ਲੈਣ ਇੱਥੇ ਆਏ ਹੋ? ਅਸੀਂ ਤੇ ਹਰ ਜੀਵ ਨੂੰ ਕੰਮ ਤੇ ਲਾਇਆ ਹੈ। ਕੌਣ ਤੁਹਾਡਾ ਉਪਦੇਸ਼ ਸੁਣੇਗਾ? ਤੁਹਾਡੇ ਕੋਲ ਹੀ ਨਹੀਂ ਕਿਸੇ ਆਉਣਾ, ਤੁਹਾਡੀ ਗੱਲ ਨੂੰ ਕਿਸੇ ਸੁਣਨਾ ਹੀ ਨਹੀਂ। ਸਤਯੁਗ ਦੇ ਵਿੱਚ ਇੱਕ ਔਰਤ ਸੀ ਜਿਸ ਦਾ ਨਾਂ ਕਵੇਸਰੀ ਸੀ, ਉਸ ਨੇ ਨਾਮ ਲਿਆ ਕਬੀਰ ਸਾਹਿਬ ਦੇ ਪਾਸੋਂ।
ਅਸੀਂ ਜੀਵ ਨਾਵਾਂ ਤੇ ਬੱਝ ਜਾਂਦੇ ਹਾਂ, ਹਰ ਸਮੇਂ ਨਾਂ ਬਦਲਦੇ ਰਹਿੰਦੇ ਫਕੀਰਾਂ ਦੇ। ਸਤਯੁਗ ਦੇ ਵਿੱਚ ਕਬੀਰ ਸਾਹਿਬ ਦਾ ਨਾਮ ਸਤ ਸੁਕਿਰਤ ਸੀ। ਜਦ ਤ੍ਰੇਤਾ ਯੁੱਗ ਆਏ ਤੋ ਨਾਂ ਬਦਲ ਗਿਆ, ਮੋਹਿੰਦਰ ਜੀ ਸੀ। ਜਦ ਦੁਆਪਰ ਵਿੱਚ ਆਏ, ਕਰਨਾਮੇ ਨਾਂ ਬਣ ਗਿਆ। ਕਲਯੁਗ ਵਿੱਚ ਆਏ, ਕਬੀਰ ਸਾਹਿਬ ਜੀ ਹੋ ਗਏ। ਅਸੀਂ ਪਿਛਲੇ ਨਾਮਾਂ ਨੂੰ ਦੇਖਦੇ ਰਹਿੰਦੇ ਹਾਂ, ਲੱਭਦੇ ਰਹਿੰਦੇ ਹਾਂ, ਉਹ ਸਾਨੂੰ ਲੱਭਦੇ ਨਹੀਂ। ਇੱਕ ਔਰਤ ਨੇ ਨਾਮ ਲਿਆ, ਜਿਸ ਨੇ ਫਿਰ ਆਪਣੇ ਸਾਰੇ ਪਰਿਵਾਰ ਨੂੰ ਨਾਮ ਦਵਾਇਆ। ਔਰ ਜਦ ਉਹ ਸਤਪੁਰਸ਼ ਪਾਸ ਗਈ, ਉਹਦੀ ਅੰਦਰ ਸੁਰਤ ਗਈ, ਬਾਹਰ ਆ ਕੇ ਕਬੀਰ ਸਾਹਿਬ ਨੂੰ ਕਹਿਣ ਲੱਗੀ ਕਿ ਮੈਨੂੰ ਉਸੇ ਦੇਸ਼ 'ਚ ਲੈ ਚਲੋ, ਇੱਥੇ ਮੈਂ ਰਹਿਣਾ ਨਹੀਂ, ਇੱਥੇ ਸੁੱਖ ਨਹੀਂ ਹੈ, ਇੱਥੇ ਦੁੱਖ ਹੀ ਦੁੱਖ ਹੈ, ਉਹ ਦੇਸ਼ ਬਹੁਤ ਸੋਹਣਾ ਹੈ। ਕਬੀਰ ਸਾਹਿਬ ਜੀ ਮਹਾਰਾਜ ਕਿਹਾ ਕਿ ਉਸ ਦੇਸ਼ ਵਿੱਚ ਅਜੇ ਨਹੀਂ ਜਾਣਾ, ਇਸ ਸਰੀਰ ਦਾ ਕਿਰਾਇਆ ਇੱਥੇ ਦੇਣਾ ਹੈ। ਔਰ ਤੂੰ ਦੇਖ ਕੇ ਆਈ ਹੈ, ਤੂੰ ਉਹਦੀ ਤਾਰੀਫ ਕਰ, ਤੂੰ ਦੇਖਿਆ ਸਭ ਕੁਝ, ਉਹ ਦੇਸ਼ ਦੀ ਤਾਰੀਫ ਕਰਕੇ ਤੂੰ ਬਾਕੀ ਜੀਵਾਂ ਨੂੰ ਸਮਝਾ। ਅਗਰ ਇੱਕ ਜੀਵ ਨੂੰ ਵੀ ਤੂੰ ਆਪਣੇ ਇਸ ਪਾਸੇ, ਨੇਕ ਪਾਸੇ ਲਗਾਏਂਗੀ ਤੇ ਕਰੋੜ ਗਊ ਦਾ ਦਾਨ ਹੋਏਗਾ। ਅਜੇ ਜਾਣਾ ਨਹੀਂ, ਅਜੇ ਇਸ ਸਰੀਰ ਦੇ ਵਿੱਚ ਰਹਿ ਕੇ ਇਹਦਾ ਕਿਰਾਇਆ ਦੇਣਾ ਹੀ ਦੇਣਾ। ਇੱਕ ਜੀਵ ਨੇ ਨਾਮ ਲਿਆ ਸਤਯੁਗ ਵਿੱਚ। ਤ੍ਰੇਤਾ ਦੇ ਵਿੱਚ ਇੱਕ ਰਾਵਣ ਦੀ ਔਰਤ ਨੇ ਨਾਮ ਲਿਆ, ਇੱਕ ਵਾਨੜਾ ਸੀ, ਉਸ ਦੀ ਔਰਤ ਨੇ ਜਾਂ ਉਸ ਨੇ ਨਾਮ ਲਿਆ। ਤੇ ਰਾਵਣ ਦੀ ਔਰਤ ਨੇ ਕਿਹਾ ਰਾਵਣ ਨੂੰ ਕਿ ਤੁਸੀਂ ਵੀ ਨਾਮ ਲੈ ਲਓ, ਇਹ ਸੀਲਵੰਤ ਸਾਧੂ ਨੇ, ਬੜੇ ਅੱਛੇ ਨੇ, ਸ਼ਬਦ ਅਭਿਆਸੀ ਨੇ, ਬਹੁਤ ਚੰਗੇ ਹੈ। ਤੇ ਰਾਵਣ ਕਿਸੇ ਹੋਰ ਚੀਜ਼ ਨੂੰ ਮੰਨਦਾ ਸੀ। ਰਾਵਣ ਨੇ ਕਿਹਾ ਕਿ ਮੈਂ ਤੇ ਤਲਵਾਰ ਨਾਲ ਇਸ ਨੂੰ ਕਤਲ ਕਰਨਾ ਹੈ, ਤੂੰ ਨਾਮ ਕਹਿੰਦੀ ਹੈ। 17 ਹਮਲੇ ਕੀਤੇ, ਕਬੀਰ ਸਾਹਿਬ ਦਾ ਇੱਕ ਬਾਲ ਵੀ ਨਾ ਕੱਟਿਆ ਗਿਆ। ਉਸ ਵਕਤ ਮਜਬੂਰੀ ਕਬੀਰ ਸਾਹਿਬ ਨੇ ਫਿਰ ਇਹ ਕਹਿਣਾ ਪਿਆ ਕਿ ਜਾ ਰਾਵਣ, ਤੇਰੇ ਵਾਸਤੇ ਸ਼੍ਰੀ ਰਾਮਚੰਦਰ ਜੀ ਹੋਣਗੇ, ਤੇਰੀ ਖੈਰ ਕਰਨਗੇ।
ਇਸੇ ਤਰ੍ਹਾਂ ਹਰ ਜ਼ਮਾਨੇ ਵਿੱਚ ਫਕੀਰਾਂ ਦੇ ਨਾਂ ਬਦਲਦੇ ਰਹੇ ਔਰ ਆਉਂਦੇ ਰਹੇ, ਤਾਕਤ ਉਹੀ ਆਉਂਦੀ ਰਹੀ, ਸਰੀਰ ਬਦਲ ਗਏ, ਨਾਂ ਬਦਲ ਗਏ। ਸਾਡੇ ਵਿੱਚ ਕੀ ਫਰਕ ਹੈ? ਅਸੀਂ ਪਿਛਲੇ ਨਾਂ ਨੂੰ ਲੱਭਦੇ ਰਹਿੰਦੇ ਹਾਂ, ਉਹ ਬਦਲ ਕੇ ਕੋਈ ਹੋਰ ਨਾਂ 'ਚ ਆ ਜਾਂਦੇ ਹੈ। ਅਸੀਂ ਵਿਸ਼ਵਾਸ ਨਹੀਂ ਕਰਦੇ, ਇਤਬਾਰ ਨਹੀਂ ਕਰਦੇ, ਅਸੀਂ ਉਹਨਾਂ ਦੇ ਕਹਿਣੇ ਨਹੀਂ ਲੱਗਦੇ। ਇੱਥੇ ਆ ਕੇ ਅਸੀਂ ਰਹਿ ਜਾਂਦੇ ਹਾਂ, ਇੱਥੇ ਆ ਕੇ ਅਸੀਂ ਰਹਿ ਜਾਂਦੇ ਹਾਂ। ਨਾ ਉਹ ਨਾਂ ਨੇ ਸਾਨੂੰ ਲੱਭਣਾ ਹੈ, ਨਾ ਉਹ ਸਰੀਰ ਨੇ ਸਾਨੂੰ ਲੱਭਣਾ ਹੈ, ਤੇ ਨਾ ਸਾਡੀ ਕਲਿਆਣ ਹੋਣੀ। ਤ੍ਰੇਤਾ ਦੇ ਵਿੱਚ ਸ਼੍ਰੀ ਰਾਮਚੰਦਰ ਸਨ, ਦੁਆਪਰ ਵਿੱਚ ਸ਼੍ਰੀ ਕ੍ਰਿਸ਼ਨ ਜੀ ਬਣ ਗਏ। ਜੇ ਹੁਣ ਸ਼੍ਰੀ ਰਾਮਚੰਦਰ ਨੂੰ ਹੀ ਲੱਭਦੇ ਰਹੀਏ ਤੇ ਕਿੱਦਾਂ ਲੱਭਣਗੇ? ਦੁਆਪਰ ਵਿੱਚ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਆ ਗਏ, ਉਸ ਸਰੂਪ ਦੇ ਵਿੱਚ ਆ ਗਏ। ਇਸੇ ਤਰ੍ਹਾਂ ਅਵਤਾਰ ਵੀ ਬਦਲਦੇ ਰਹੇ ਔਰ ਸੰਤ ਮਹਾਂਪੁਰਖ ਵੀ ਦੁਨੀਆ 'ਚ ਆਏ, ਉਹ ਵੀ ਬਦਲਦੇ ਰਹੇ, ਯੁੱਗੋ ਯੁੱਗ ਬਦਲਦੇ ਰਹੇ। ਸਰੀਰ ਬਦਲ ਗਿਆ, ਨਾਂ ਬਦਲ ਗਿਆ। ਸੁੱਖ ਅਸੀਂ ਕਿੱਥੋਂ ਲਈਏ? ਹਜ਼ੂਰ ਕਈ ਵਾਰ ਫਰਮਾਉਂਦੇ ਹੁੰਦੇ ਸੀ, ਮੌਕੇ ਦਾ ਹਾਕਮ, ਮੌਕੇ ਦਾ ਡਾਕਟਰ, ਮੌਕੇ ਦਾ ਇਸਤਰੀ ਨੂੰ ਪਤੀ। ਜੇ ਕੋਈ ਕਹੇ ਕਿ ਲੁਕਮਾਨ ਡਾਕਟਰ ਬੜਾ ਅੱਛਾ ਸੀ, ਬੜਾ ਚੰਗਾ ਸੀ, ਬਿਮਾਰੀ ਸਾਨੂੰ ਅੱਜ ਲੱਗੀ ਏ, ਅਸੀਂ ਉਹਨੂੰ ਆਵਾਜ਼ਾਂ ਮਾਰਦੇ ਰਵਾਂਗੇ, ਕੌਣ ਸਾਡੀ ਬਿਮਾਰੀ ਦਾ ਇਲਾਜ ਕਰੇਗਾ? ਬੜੇ ਬੜੇ ਰਾਜੇ ਮਹਾਰਾਜੇ ਧਰਮੀ ਹੋਏ ਆ ਪਿੱਛੇ, ਅਸੀਂ ਕਹੀਏ ਕਿ ਸਾਡੇ ਮੁਕੱਦਮੇ ਦਾ ਉਹ ਫੈਸਲਾ ਕਰਨਗੇ, ਕਦ ਕਰਨਗੇ? ਨਾ ਉਹ ਆ ਸਕਦੇ, ਨਾ ਫੈਸਲਾ ਕਰ ਸਕਦੇ। ਸਾਨੂੰ ਮੌਕੇ ਦੇ ਅਫਸਰ ਨਾਲ ਹੀ ਵਾਕਫੀ ਕਰਨਾ ਪਏਗੀ। ਇਸੇ ਤਰ੍ਹਾਂ ਇਸਤਰੀ ਨੂੰ ਮੌਕੇ ਦਾ ਪਤੀ ਚਾਹੀਦਾ। ਇਸ ਵਾਸਤੇ ਅਸੀਂ ਜੀਵ ਇੱਥੇ ਕਲਯੁੱਗ ਦੇ ਵਿੱਚ ਆ ਕੇ ਭੁੱਲ ਜਾਂਦੇ ਹਾਂ। ਔਰ ਜਿਨ੍ਹਾਂ ਸੰਤਾਂ ਮਹਾਂਪੁਰਖਾਂ ਨੇ ਤਪੱਸਿਆ ਕੀਤੀ ਹੈ, ਉਹ ਸਾਨੂੰ ਪਿਛਲੀਆਂ ਹਾਲਤਾਂ ਦੱਸਦੇ ਆ ਬਾਣੀ ਰਾਹੀਂ ਕਿ ਕਾਲ ਨੇ ਐਸਾ ਇੱਕ ਪ੍ਰਚੰਡ ਰਚਾਇਆ ਹੈ ਕਿ ਕੀ ਕੀ ਦਸੀਏ ਅਸੀਂ। ਹਰ ਜੀਵ ਨੂੰ ਕਿਤੇ ਨਾ ਕਿਤੇ ਫਸਾਇਆ, ਕਿਸੇ ਨਾ ਕਿਸੇ ਪਾਸੇ ਉਸ ਦਾ ਧਿਆਨ ਲਗਾਇਆ ਹੈ। ਜਿਹੜਾ ਅਸਲ ਚੀਜ਼ ਹੈ ਉਧਰ ਨਹੀਂ, ਉਥੋਂ ਕਾਲ ਨੇ ਨਿਕਲ ਦੇਣਾ ਹੀ ਨਹੀਂ ਆਪਣੇ ਪੰਚੇ ਤੋਂ। ਕਾਲ ਚਬੇਨਾ ਜਗਤ ਚਬੇਨਾ ਕਾਲ ਕਾ, ਕੁਛ ਮੁਖ ਮੇ ਕੁਛ ਗੋਤ।
ਕਈਆਂ ਨੂੰ ਪਕੜ ਲਿਆ, ਖਾ ਲਿਆ ਤੇ ਕਈਆਂ ਨੂੰ ਹੱਥ 'ਚ ਫੜਿਆ ਹੈ, ਕਈਆਂ ਨੂੰ ਫੜਨ ਵਾਸਤੇ ਤਿਆਰ। ਸਾਰੇ ਜਗਤ ਨੂੰ ਇਹ ਖਾ ਰਿਹਾ ਹੈ। ਲੇਕਿਨ ਸੰਤ ਮਹਾਂਪੁਰਖ ਸਾਨੂੰ ਬਚਾਉਣ ਦਾ ਤਰੀਕਾ ਦੱਸਦੇ ਹੈ ਕਿ ਕਿਸ ਤਰ੍ਹਾਂ ਤੁਸੀਂ ਬਚ ਸਕਦੇ ਹੋ। ਸੁਖ ਸਾਗਰ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਅਗਰ ਤੁਸੀਂ ਸੁੱਖ ਲੈਣਾ ਹੈ ਤੇ ਈਸ਼ਵਰ ਦੀ ਭਗਤੀ ਕਰੋ, ਔਰ ਕਰੋ ਵੀ ਆਪਣੀ ਮਰਜ਼ੀ ਨਾਲ ਨਹੀਂ, ਕਿਸੇ ਮੁਰਸ਼ਿਦ ਦੇ ਜ਼ਰੀਏ। ਕਿਸੇ ਮੁਰਸ਼ਿਦ ਦੇ ਜ਼ਰੀਏ ਤੁਸੀਂ ਭਗਤੀ ਕਰੋ, ਮੁਰਸ਼ਿਦ ਦਾ ਆਸਰਾ ਰੱਖੋ, ਫਿਰ ਤੁਹਾਨੂੰ ਉਹ ਸੁੱਖ ਮਿਲ ਜਾਏਗਾ। ਹਾਂਜੀ।
ਸੁਖ ਸਾਗਰ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਅਨਦਿਨ ਨਾਮ ਧਿਆਈਐ, ਸਹਜੇ ਨਾਮ ਸਮਾਏ।
ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ, ਅਣ ਦਿਨ ਨਾਮ ਧਿਆਈਐ। ਅਸੀਂ ਰੋਜ਼ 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 ਨਾਮ ਜਪੀਏ, ਸਹਿਜੇ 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 ਫਿਰ ਸਾਡੇ ਅੰਦਰ ਪ੍ਰਵੇਸ਼ ਕਰੇਗਾ। ਕਿਸੇ ਪੌਦੇ ਦੀ ਮਿਸਾਲ ਲੈ ਲਓ, ਕੋਈ ਵੀ ਪੌਦਾ ਅਸੀਂ ਲਗਾਉਂਦੇ ਹਾਂ, ਉਹ ਯਕਦਮ ਸਾਨੂੰ ਫਲ ਨਹੀਂ ਦਿੰਦਾ। ਯਕਦਮ ਅਸੀਂ ਉਹਦੇ ਸੇਉਣਾ ਨਹੀਂ ਖਾ ਸਕਦੇ। ਉਹਦੀ ਸੇਵਾ ਕਰਨਾ ਸਾਡਾ ਫਰਜ਼ ਹੈ। ਜਦੋਂ ਉਹਦਾ ਟਾਈਮ ਹੋਏਗਾ, ਉਸ ਵਕਤ ਸਾਨੂੰ ਫਲ ਦੇਗਾ। ਸਹਿਜੇ ਸਹਿਜੇ ਵਧੇਗਾ, ਫਿਰ ਸਾਨੂੰ ਉਹ ਫਲ ਦੇਗਾ। ਗੁਰੂ ਸਾਹਿਬ ਜੀ ਜੋ ਬਾਣੀ 'ਚ ਫਰਮਾ ਰਹੇ, ਠੀਕ ਫਰਮਾ ਰਹੇ ਹੈ ਕਿ ਸਾਡਾ ਫਰਜ਼ ਹੈ ਕੰਮ ਕਰਨਾ। ਅਸੀਂ ਕੰਮ ਕਰੀਏ, ਮਜ਼ਦੂਰੀ ਦੇਣ ਵਾਲੇ ਨੇ ਦੇਣੀ ਹੈ। ਉਹ ਸਹਿਜੇ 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 ਸਾਡਾ ਕਰਮ ਵਧਣਾ ਸ਼ੁਰੂ ਹੋ ਜਾਏਗਾ। ਇੱਕ ਦਿਨ ਸਾਡਾ ਕਰਮ ਜਿਹੜਾ ਬਹੁਤ ਬੁਲੰਦ ਬਣ ਜਾਏਗਾ। ਉਹ ਸਾਨੂੰ ਸੁਖ ਸਾਗਰ ਜਿਹੜਾ ਨਾਮ ਹੈ, ਸਾਡੇ ਅੰਦਰ ਜਿਹੜਾ ਸ਼ਬਦ ਆ ਰਿਹਾ ਹੈ, ਉਹ ਸਾਡੇ ਅੰਦਰ ਸ਼ਬਦ ਪ੍ਰਗਟ ਹੋ ਜਾਏਗਾ ਔਰ ਸਾਨੂੰ ਸੁੱਖ ਮਿਲ ਜਾਏਗਾ। ਅਸੀਂ ਆਪਣੇ ਦੇਸ਼ ਚਲੇ ਜਾਵਾਂਗੇ, ਆਪਣੇ ਮਾਲਕ ਨਾਲ ਮਿਲ ਜਾਵਾਂਗੇ, ਜਿੱਥੇ ਹਮੇਸ਼ਾ ਦਾ ਸੁੱਖ ਹੀ ਸੁੱਖ ਹੈ, ਜਿੱਥੇ ਕੋਈ ਦੁੱਖ ਨਹੀਂ, ਜਿਸ ਦਾ ਨਾਮ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੇ ਬੇਗਮਪੁਰਾ ਰੱਖਿਆ। ਬੇਗਮਪੁਰਾ, ਉੱਥੇ ਕੋਈ ਗਮ ਨਹੀਂ, ਕੋਈ ਡਰ ਨਹੀਂ, ਕੋਈ ਖਤਰਾ ਨਹੀਂ।
ਉੱਥੇ ਇੱਕੋ ਜਿਹਾ ਹਿੱਸਾ ਸਾਰਿਆਂ ਨੂੰ ਮਿਲਦਾ ਹੈ। ਉੱਥੇ ਕੋਈ ਬੜਾ ਨਹੀਂ, ਛੋਟਾ ਨਹੀਂ, ਕੋਈ ਰਾਜਾ ਨਹੀਂ, ਕੋਈ ਰਜਤ ਨਹੀਂ। ਹਾਂਜੀ।
ਅਨ ਦਿਨ ਨਾਮ ਧਿਆਈਐ, ਸਹਜੇ ਨਾਮ ਸਮਾਏ। ਅੰਤਰ ਰਚੈ ਹਰ ਸੱਚ ਸਿਉ, ਰਸਨਾ ਹਰ ਗੁਣ ਗਾਏ।
ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ, ਜਦੋਂ ਸਾਡਾ ਧਿਆਨ ਅੰਦਰ ਲੱਗ ਜਾਂਦਾ ਹੈ ਨਾਮ ਦੇ ਵੱਲ, ਫਿਰ ਸਾਡੀ ਹਰ ਚੀਜ਼ ਬਦਲ ਜਾਂਦੀ ਹੈ। ਸਾਡਾ ਦੇਖਣਾ ਵੀ ਬਦਲ ਜਾਏਗਾ, ਸੁਣਨਾ ਵੀ ਬਦਲ ਜਾਏਗਾ, ਸਾਡਾ ਬੋਲ ਵੀ ਬਦਲ ਜਾਏਗਾ, ਸਾਡੀ ਰਸਨਾ ਵੀ ਬਦਲ ਜਾਏਗੀ। ਇਹਦੇ ਵਿੱਚੋਂ ਵੀ ਸਾਨੂੰ ਕੋਈ ਮਾੜਾ ਲਫ਼ਜ਼ ਨਹੀਂ ਕਹਿਣਾ ਪਏਗਾ। ਅਸੀਂ ਨੇਕ ਪਾਕ ਅੱਛੇ ਲਫ਼ਜ਼ ਕਵਾਂਗੇ, ਸਾਡੇ ਅੰਦਰੋਂ ਮਠਿਆਸ ਆਉਣਾ ਸ਼ੁਰੂ ਹੋ ਜਾਏਗੀ। ਜਿਸ ਤਰ੍ਹਾਂ ਕਿਸੇ ਦਰਖਤ ਦੀ ਮਿਸਾਲ ਲਓ ਤੁਸੀਂ, ਕਿਸੇ ਦਰਖਤ ਨੂੰ ਫਰੂਟ ਪੈਂਦਾ ਏ, ਉਹ ਪਹਿਲਾਂ ਕੌੜਾ ਹੁੰਦਾ ਹੈ ਔਰ ਐਸਾ ਸਮਾਂ ਉਹਦੇ 'ਤੇ ਆ ਜਾਂਦਾ ਹੈ ਕਿ ਉਹਦੇ ਵਿੱਚ ਮਠਿਆਸ ਆ ਜਾਂਦੀ ਹੈ, ਪਰ ਯਕਦਮ ਨਹੀਂ ਮਠਿਆਸ ਆ ਸਕਦੀ। ਤੁਸੀਂ ਦੇਖੋ ਕਦ ਆਉਂਦੀ ਹੈ ਮਠਿਆਸ ਉਹਦੇ 'ਚ, ਕਿਤਨਾ ਸਮਾਂ ਲੱਗਦਾ ਹੈ, ਕਿਤਨਾ ਉਹ ਦੁੱਖ ਸਹਿੰਦਾ ਹੈ, ਉਸ ਦਰਖਤ ਦੇ ਨਾਲ ਜੁੜਿਆ ਰਹਿੰਦਾ ਹੈ। ਇਸੇ ਤਰ੍ਹਾਂ ਜਿਉਂ-ਜਿਉਂ ਅਸੀਂ ਨਾਮ ਜਪਾਂਗੇ, ਸਾਡੀ ਰਸਨਾ ਦੇ ਵਿੱਚ ਵੀ ਮਠਿਆਸ ਆ ਜਾਏਗੀ, ਪਿਆਰ ਆ ਜਾਏਗਾ, ਮੁਹੱਬਤ ਆ ਜਾਏਗੀ, ਤਾਂ ਕਿ ਆਪ ਵੀ ਸੁਖੀ ਹੈ ਔਰ ਅਸੀਂ ਦੂਸਰੇ ਨੂੰ ਵੀ ਸੁੱਖ ਦੇ ਸਕਦੇ ਹਾਂ। ਇਹ ਜ਼ਬਾਨ ਸਾਨੂੰ ਸਿਆਣਿਆਂ ਦੀ ਮਿਸਾਲ ਹੈ ਕਿ ਘੋੜੇ 'ਤੇ ਚੜ੍ਹ ਸਕਦੀ ਹੈ, ਇਹੀ ਗਧੇ 'ਤੇ ਚੜ੍ਹ ਸਕਦੀ ਹੈ। ਇਸ ਜ਼ਬਾਨ ਦੇ ਬਾਰੇ ਇੱਕ ਫਕੀਰ ਪਾਤਸ਼ਾਹ ਨੇ ਆਪਣੇ ਨੌਕਰ ਨੂੰ ਕਿਹਾ ਕਿ ਅੱਜ ਕੌੜੇ ਤੋਂ ਕੌੜਾ ਖਾਣਾ ਬਣਾ। ਨੌਕਰ ਨੇ ਜ਼ਬਾਨ ਦਾ ਨਕਸ਼ਾ ਬਣਾ ਕੇ ਪਾਤਸ਼ਾਹ ਦੇ ਅੱਗੇ ਰੱਖ ਦਿੱਤਾ ਤਲ ਕੇ। ਪਾਤਸ਼ਾਹ ਕਹਿਣ ਲੱਗਾ, ਇਹ ਤੇ ਇੱਕ ਜ਼ਬਾਨ ਦਾ ਨਕਸ਼ਾ ਹੈ, ਇਹ ਕਾਹਦਾ ਖਾਣਾ ਹੈਗਾ? ਨੌਕਰ ਨੇ ਕਿਹਾ, ਮਹਾਰਾਜ, ਇਹ ਬਹੁਤ ਕੌੜਾ ਹੈ।
ਕਹਿਣ ਲੱਗੇ, ਕੀ ਕੌੜਾ ਹੈ? ਮਹਾਰਾਜ, ਇਸ ਖਾਣੇ ਨੇ ਕੈਰੋਂ ਪਾਂਡਵਾਂ ਦਾ ਜੰਗ ਲਵਾ ਦਿੱਤਾ, ਤਬਾਹੀ ਕਰ ਦਿੱਤੀ, ਰਾਜ ਤਬਾਹ ਹੋ ਗਿਆ, ਗੁਰੂ ਪੀਰ ਵਿੱਚੇ ਮਾਰੇ ਗਏ। ਜਿਸ ਘਰ ਵਿੱਚ ਇਸ ਖਾਣੇ ਦਾ ਵਰਤਾਓ ਹੋ ਜਾਂਦਾ, ਫਲਟੀ ਫਲਟੀ ਘਰ ਦੀ ਹੋ ਜਾਂਦੀ ਹੈ। ਪਿਓ ਪੁੱਤ ਦਾ ਦੁਸ਼ਮਣ ਬਣ ਜਾਂਦਾ, ਭਰਾ ਭਰਾ ਦੇ ਕਤਲੋ ਆਮ ਹੋ ਜਾਂਦੇ ਹੈ। ਪਿੰਡਾਂ ਦੇ ਵਿੱਚ ਪਾਰਟੀਆਂ ਬਣ ਜਾਂਦੀਆਂ, ਮੁਹੱਲਿਆਂ 'ਚ ਬਣ ਜਾਂਦੀਆਂ। ਇਹ ਖਾਣਾ ਬਹੁਤ ਕੌੜਾ ਹੈ। ਪਾਤਸ਼ਾਹ ਨੂੰ ਮੰਨਣਾ ਪਿਆ, ਪਾਤਸ਼ਾਹ ਨੂੰ ਮੰਨਣਾ ਪਿਆ ਕਿ ਵਾਕਿਆ ਹੀ ਜ਼ਬਾਨ ਤੋਂ ਹੀ ਸਾਰਾ ਕੰਮ ਚੱਲਦਾ ਹੈ। ਦੂਸਰੇ ਦਿਨ ਕਿਹਾ ਕਿ ਅੱਜ ਮਿੱਠੇ ਤੋਂ ਮਿੱਠਾ ਖਾਣਾ ਬਣਾ। ਨੌਕਰ ਨੇ ਫਿਰ ਜ਼ਬਾਨ ਦਾ ਨਕਸ਼ਾ ਬਣਾ ਕੇ ਅੱਗੇ ਰੱਖ ਦਿੱਤਾ। ਕਹਿਣ ਲੱਗੇ, ਇਹ ਤੇ ਕੱਲ੍ਹ ਵਾਲਾ ਖਾਣਾ ਹੈ। ਕਹਿੰਦੇ ਜੀ ਨਹੀਂ, ਕੱਲ੍ਹ ਵਾਲਾ ਨਹੀਂ ਹੈ, ਇਹ ਹੋਰ ਹੈ। ਇਹ ਹੋਰ ਕੀ ਹੈ ਉਸੇ ਤਰ੍ਹਾਂ ਦਾ? ਕਹਿੰਦੇ ਨਹੀਂ, ਇਸ ਜ਼ਬਾਨ ਦੇ ਨਾਲ ਰਿਸ਼ੀ ਮੁਨੀ ਦੁਨੀਆ 'ਤੇ ਆਏ, ਔਲੀਏ ਪੈਗੰਬਰ ਆਏ, ਸੰਤ ਮਹਾਤਮਾ ਆਏ। ਇਹ ਜ਼ਬਾਨ ਨਾਲ ਈਸ਼ਵਰ ਦੀ ਭਗਤੀ ਕੀਤੀ, ਈਸ਼ਵਰ ਦਾ ਨਾਮ ਜਪਿਆ, ਲੱਖਾਂ ਕਰੋੜਾਂ ਜੀਵਾਂ ਦਾ ਭਲਾ ਕਰ ਗਏ। ਚੀਜ਼ ਉਹੋ ਹੀ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਫਰਮਾ ਰਹੇ ਹੈ ਕਿ ਜਿਉਂ-ਜਿਉਂ ਅਸੀਂ ਨਾਮ ਜਪਾਂਗੇ, ਸਹਿਜੇ ਸਹਿਜੇ ਸਾਡੇ ਅੰਦਰ ਉਹ ਸਾਡਾ ਕਰਮ ਬਣੇਗਾ ਔਰ ਸਾਡੀ ਜ਼ਬਾਨ ਵੀ ਬਦਲ ਜਾਏਗੀ, ਇਹਦੇ 'ਚ ਵੀ ਮਠਿਆਸ ਆ ਜਾਏਗੀ, ਪਿਆਰ ਆ ਜਾਏਗਾ, ਮੁਹੱਬਤ ਆ ਜਾਏਗੀ। ਅਸੀਂ ਕਈਆਂ ਜੀਵਾਂ ਦਾ ਇਹਦੇ ਨਾਲ ਭਲਾ ਕਰ ਸਕਦੇ ਹਾਂ ਔਰ ਇਹਦੇ ਨਾਲ ਹੀ ਬੁਰਾ ਵੀ ਹੋ ਸਕਦਾ ਹੈ। ਹਾਂਜੀ।
ਅੰਤਰ ਰਚੈ ਹਰ ਸੱਚ ਸਿਉ, ਰਸਨਾ ਹਰ ਗੁਣ ਗਾਏ। ਭਾਈ ਰੇ ਜਗ ਦੁਖੀਆ ਦੂਜੈ ਭਾਏ, ਭਾਈ ਰੇ ਜਗ ਦੁਖੀਆ ਦੂਜੈ ਭਾਏ।
ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ, ਭਾਈ, ਇਹ ਜਗਤ ਦੁਖੀਆ ਕਿਉਂ ਹੈ? ਕਿਸ ਤਰ੍ਹਾਂ ਦੁਖੀਆ ਹੈ? ਜਦੋਂ ਅਸੀਂ ਇੱਕ ਨਾਮ ਦੇ ਵੱਲ ਸਾਡਾ ਧਿਆਨ ਹੁੰਦਾ, ਉਧਰੋਂ ਅਸੀਂ ਧਿਆਨ ਉਠਾ ਦਿੰਦੇ ਹਾਂ, ਉਹਨੂੰ ਭੁੱਲ ਜਾਂਦੇ ਹਾਂ, ਦੂਜੇ ਪਾਸੇ ਹੋ ਜਾਂਦੇ ਹਾਂ, ਅਸੀਂ ਦੁਖੀਏ ਹੋ ਜਾਂਦੇ ਹਾਂ।
ਸਾਡਾ ਇੱਕ ਨਾਲ ਪਿਆਰ ਨਹੀਂ ਹੁੰਦਾ। ਹਜ਼ੂਰ ਕਈ ਵਾਰ ਫਰਮਾਉਂਦੇ ਹੁੰਦੇ ਸੀ, ਇੱਕ ਮਾਈ ਬੁੱਢੀ ਦੀ ਕੁੱਲੀ ਨੂੰ ਅੱਗ ਲੱਗੀ, ਕਹਿਣ ਲੱਗੀ, ਮੇਰੇ ਕ੍ਰਿਸ਼ਨ ਮਹਾਰਾਜ ਜੀ ਹੋਣਗੇ ਤੇ ਬੁਝਾਉਣਗੇ। ਜਦੋਂ ਕ੍ਰਿਸ਼ਨ ਮਹਾਰਾਜ ਜੀ ਉੱਠੇ ਤੇ ਉਸ ਨੇ ਅਮਰਨਾਥਾਂ ਦਾ ਨਾਂ ਲੈ ਲਿਆ ਕਿ ਅਮਰਨਾਥ ਹੋਣਗੇ ਤੇ ਬੁਝਾਉਣਗੇ। ਜਦੋਂ ਅਮਰਨਾਥ ਜੀ ਉੱਠੇ ਤੇ ਉਸ ਨੇ ਜਗਨਨਾਥਾਂ ਦਾ ਨਾਂ ਲੈ ਲਿਆ ਕਿ ਮੇਰੇ ਜਗਨਨਾਥ ਹੋਣਗੇ ਤੇ ਬੁਝਾਉਣਗੇ। ਇੰਨੇ ਚਿਰ ਨੂੰ ਕੁੱਲੀ ਸੜ ਗਈ। ਪਰ ਜੇ ਉਹ ਇੱਕ ਤੇ ਵਿਸ਼ਵਾਸ ਰੱਖਦੀ ਤੇ ਹੋ ਸਕਦਾ ਕੁੱਲੀ ਬਚ ਜਾਂਦੀ। ਇਸ ਵਾਸਤੇ ਕਿ ਸਾਡਾ ਵਿਸ਼ਵਾਸ ਟੁੱਟ ਜਾਂਦਾ ਔਰ ਅਸੀਂ ਦੂਈ ਤਰਫ ਹੋ ਜਾਂਦੇ ਹਾਂ। ਸਾਈਂ ਬੁੱਲ੍ਹੇ ਸ਼ਾਹ ਨੇ ਬਾਣੀ 'ਚ ਫਰਮਾਇਆ, ਦੂਈ ਦੂਰ ਕਰ ਕੋਈ ਹੋਰ ਨਹੀਂ, ਸਭ ਸਾਧ ਦਿਸੇ ਕੋਈ ਚੋਰ ਨਹੀਂ। ਬੁੱਲ੍ਹਿਆ, ਤੂੰ ਦੂਈ ਨੂੰ ਦੂਰ ਕਰ ਦੇ, ਸਭ ਪਰਮਾਤਮਾ ਦੇ ਜੀਵ ਨੇ, ਈਸ਼ਵਰ ਨੇ ਸਾਰਿਆਂ ਨੂੰ ਪੈਦਾ ਕੀਤਾ ਹੈ, ਇੱਕੋ ਹੀ ਮਾਤਾ ਪਿਤਾ ਹੈ, ਦੂਸਰਾ ਕੌਣ ਹੈਗਾ? ਲੇਕਿਨ ਸਾਡੇ ਵਿੱਚ ਜਦੋਂ ਉਹ ਦੂਈ ਆ ਜਾਂਦੀ ਹੈ, ਤੁਸੀਂ ਦੇਖੋ ਕੀ ਹੋ ਰਿਹਾ ਸੰਸਾਰ ਤੇ। ਕਿਆ ਅਸੀਂ ਸੰਤਾਂ ਮਹਾਂਪੁਰਖਾਂ ਦੀ ਬਾਣੀ ਸੁਣਦੇ ਹਾਂ ਜਾਂ ਬਾਣੀ ਤੇ ਅਸੀਂ ਇਤਬਾਰ ਕਰਦੇ ਹਾਂ? ਭਰਾ ਭਰਾ ਦਾ ਦੁਸ਼ਮਣ ਬਣ ਜਾਂਦਾ, ਪਿਓ ਪੁੱਤ ਦਾ ਦੁਸ਼ਮਣ ਬਣ ਜਾਂਦਾ, ਆਂਢ ਗੁਆਂਢੀ ਦਾ ਦੁਸ਼ਮਣ ਬਣ ਜਾਂਦਾ। ਕੀ ਹਾਲ ਹੋ ਰਿਹਾ, ਕਤਲੋ ਆਮ ਆਪਸ ਅੰਦਰ ਹੋ ਰਿਹਾ। ਉਹ ਦੂਈ ਸਾਡੇ ਵਿੱਚ ਜਦੋਂ ਆ ਜਾਂਦੀ ਹੈ, ਜੇ ਅਸੀਂ ਸਮਝ ਲਈਏ ਕਿ ਇੱਕ ਸਾਡਾ ਮਾਤਾ ਪਿਤਾ, ਇੱਕ ਘਰ ਅਸੀਂ ਜਾਣਾ, ਇੱਕ ਘਰੋਂ ਅਸੀਂ ਆਏ ਹਾਂ, ਤੇ ਕੀ ਫਰਕ ਪੈਂਦਾ?